Audio Jungle.
ਨਮਸਕਾਰ, ਅੱਜ ਸਾਡੇ ਨਾਲ ਹੈ ਮਨੋਜ ਕੁਮਾਰ ਜੀ। ਅੱਜ ਗੱਲ ਕਰਾਂਗੇ ਫਾਸਟ ਫੂਡ ਬਾਰੇ। ਹਾਂਜੀ ਮਨੋਜ ਜੀ, ਜੋ ਅੱਜ ਕੱਲ੍ਹ ਫਾਸਟ ਫੂਡ ਤੇਜ਼ੀ ਨਾਲ ਲੋਕੀ ਖਾ ਰਹੇ ਨੇ, ਇਹਨਾਂ ਬਾਰੇ ਤੁਸੀਂ ਕੀ ਕਹੋਗੇ?
ਅ, ਨਮਸਕਾਰ, ਸਤਿ ਸ਼੍ਰੀ ਅਕਾਲ। ਬਹੁਤ ਖੁਸ਼ੀ, ਇੱਕ ਵਾਰ ਫਿਰ ਤੁਹਾਡੇ ਸਾਰਿਆਂ ਦੇ ਨਾਲ ਇੱਕ ਨਵੇਂ ਵਿਸ਼ੇ ਦੇ ਨਾਲ ਅਸੀਂ ਪੇਸ਼ ਹੋਏ ਆ। ਦੋਸਤੋ, ਗੱਲ ਚੱਲ ਪਈ ਆ ਫਾਸਟ ਫੂਡ ਦੀ। ਫਾਸਟ ਫੂਡ ਜੇ ਆਪਾਂ ਇਹ ਕਹਿ ਦਈਏ ਨਾ ਕਿ ਮੂਹਰੋਂ ਫਾਸਟ ਆਪਾਂ ਕੈਂਸਲ ਕਰ ਦਈਏ ਤੇ ਡੈੱਡ ਫੂਡ ਕਹਿ ਦਈਏ ਇਹਨੂੰ, ਉਹ ਇੱਕ ਵਧੀਆ ਗੱਲ ਹੋਊਗੀ। ਫਾਸਟ ਫੂਡ ਦਾ ਮਤਲਬ ਇਹ ਆ ਵੀ ਜੋ ਅਸੀਂ ਡੇਲੀ ਜ਼ਹਿਰ ਖਾ ਰਹੇ ਆ, ਜੋ ਅਸੀਂ ਗੰਦ ਖਾ ਰਹੇ ਆ, ਇਹ ਇੱਕ ਅਜਿਹਾ ਫੂਡ ਆ ਜਿਹਦੀ ਕੋਈ ਫੂਡ ਵੈਲਿਊ ਨਹੀਂ ਹੈਗੀ, ਕੋਈ ਇਹਦਾ ਪੌਸ਼ਟਿਕ ਤੱਤ ਨਹੀਂ ਹੈਗਾ। ਸਿਰਫ ਇੱਕ ਟੈਂਪਰੇਰੀ ਬੇਸ ਦੇ ਉੱਤੇ ਅਸੀਂ fast food day by day, time to time ਦਾ, ਜਿਵੇਂ ਕਹਿੰਦੇ ਲਗਾਤਾਰ ਢਿੱਡ ਦੇ ਅੰਦਰ ਤੁੰਨੀ ਜਾਂਦੇ ਆ ਤੇ ਢਿੱਡ ਅਸੀਂ ਵਧਾਈ ਜਾਂਦੇ ਆ ਤੇ ਬਿਮਾਰੀਆਂ ਨਾਲ ਅਸੀਂ ਗ੍ਰਸਤ ਹੋ ਰਹੇ ਆ। ਔਰ ਅੱਜ ਦੇ ਟਾਈਮ ਦੇ ਵਿੱਚ ਜੇ ਤੁਸੀਂ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਅਪਣਾਉਣਾ ਆ ਤਾਂ ਇਸ ਫਾਸਟ ਫੂਡ ਦੀ ਜੜ੍ਹ ਤੱਕ ਜਾਣਾ ਪੈਣਾ ਔਰ ਇਹਨੂੰ ਅਲਵਿਦਾ ਕਹਿਣਾ ਪੈਣਾ।
ਜੇ ਇਹੀ ਆਪਾਂ ਘਰ ਖਰਾ- ਖਾਣਾ ਤਿਆਰ ਕੀਤਾ ਜਾਵੇ ਤੇ ਇਹੀ ਖਾਏ, ਕਿਉਂ ਸਰੀਰ ਨੂੰ ਸਹੀ ਰਹੂਗਾ ਆਪਣਾ?
ਨਹੀਂ, ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਫਾਸਟ ਫੂਡ ਹੈ ਕੀ ਆ। ਫਾਸਟ ਫੂਡ ਦਾ ਮਤਲਬ ਇਹ ਆ ਕਿ ਉਹ ਫੂਡ ਜਿਹਨੂੰ ਬਹੁਤ ਹੀ ਤੇਜ਼ੀ ਨਾਲ ਤਿਆਰ ਕਰਕੇ ਤੁਹਾਡੇ ਤੁਹਾਡੇ ਕੋਲ ਪੇਸ਼ ਕੀਤਾ ਜਾਂਦਾ ਕਿ ਤੁਹਾਨੂੰ ਤੁਹਾਡੇ ਕੋਲ ਫੂਡ ਆਵੇ ਤਾਂ ਤੁਸੀਂ ਠਾਹ ਦੇਣੀ ਉਹਨੂੰ ਅੰਦਰ ਲਾਓ, ਔਰ ਉਹਦੇ ਵਿੱਚ ਅਜਿਹੇ ਕੈਮੀਕਲ ਪਾਏ ਜਾਂਦੇ ਨੇ, ਅਜਿਹੇ ਖਤਰਨਾਕ ਤੋਂ ਖਤਰਨਾਕ ਅੱਜ ਦੀ ਡੇਟ 'ਚ ਕੈਮੀਕਲ ਪਾਏ ਜਾਂਦੇ ਆ, ਜਿਨ੍ਹਾਂ ਬਾਰੇ ਜੇ ਆਪਾਂ ਡਿਟੇਲ 'ਚ ਜਾਈਏ ਨਾ ਤਾਂ ਮੈਨੂੰ ਲੱਗਦਾ ਕਿ ਜੋ ਮੈਂ ਸਮਝਦਾ ਕਿ ਸਿਆਣਾ ਬੰਦਾ ਜੇ ਉਹਨਾਂ ਡਿਟੇਲ ਨੂੰ ਦੇਖ ਲਵੇ, ਉਹ ਫਾਸਟ ਫੂਡ ਦੇ ਖਾਣਾ ਤਾਂ ਦੂਰ ਦੀ ਗੱਲ ਆ, ਉਹਦੇ ਨੇੜੇ ਵੀ ਨਾ ਪਹੁੰਚੇ। ਔਰ ਸਾਡੀ ਜਿਹੜੀ ਯੂਥ ਆ, ਸਾਡੇ ਜਿਹੜੇ ਬੱਚੇ ਨੇ, ਸਾਡੀਆਂ ਘਰ ਦੀਆਂ ਲੇਡੀਜ਼ ਨੇ, ਸਾਡੇ ਘਰ ਦੇ ਚਾਲੀ ਸਾਲ ਤੋਂ ਉੱਪਰ ਦੇ ਜਿੰਨੇ ਵੀ ਜੈਂਟਸ ਨੇ, ਮੈਂ ਕਹੂੰਗਾ ਓਵਰਆਲ ਕਿਸੇ ਵੀ ਕੈਟਾਗਰੀ ਦਾ ਬੰਦਾ ਕਿਉਂ ਨਹੀਂ ਹੈਗਾ, ਉਹ ਫਾਸਟ ਫੂਡ ਦਾ ਦੀਵਾਨਾ ਹੋ ਗਿਆ। ਕਾਰਨ ਕੀ ਆ ਕਿ ਫਾਸਟ ਫੂਡ ਦੇ ਵਿੱਚ ਅਜਿਹੇ ਅਹ, ਜਿਵੇਂ ਕਹਿੰਦੇ ਟੇਸਟਲੈਸ ਕੋਈ ਮਤਲਬ ਕੈਮੀਕਲ ਇਹੋ ਜਿਹੇ ਪਾਏ ਜਾਂਦੇ ਨੇ ਕਿ ਜਿਹੜਾ ਬੰਦਾ ਇੱਕ ਵਾਰ ਫਾਸਟ ਫੂਡ ਨੂੰ ਖਾਣਾ ਸ਼ੁਰੂ ਕਰ ਦਿੰਦਾ ਨਾ, ਉਹ ਜੀਭ ਦਾ ਸਵਾਦ ਬਾਰ-ਬਾਰ ਫਾਸਟ ਫੂਡ ਨੂੰ ਹੀ ਲੈਂਦਾ ਵੀ ਉਹ ਮੈਂ ਫਲਾਣਾ ਚਾਊਮੀਨ ਲੈ ਲਾਂ। ਚਾਊਮੀਨ ਮੀਨਜ਼ ਅੱਜ ਕੱਲ੍ਹ ਨਿਊਡਲਸ ਕਹਿੰਦੇ ਆ ਉਹਨੂੰ, ਨਿਊਡਲਸ ਨੂੰ ਹਿੰਦੀ 'ਚ ਚਾਊਮੀਨ ਕਹਿੰਦੇ ਨੇ, ਠੀਕ ਹੈ ਕਿ ਨਹੀਂ ਜੀ? ਅਹ ਹੋਰ ਜਿਹੜੀਆਂ ਗ੍ਰੇਵੀ ਵਾਲੀਆਂ ਚੀਜ਼ਾਂ ਹੋ ਗਈਆਂ, ਤੁਹਾਡੇ ਬਰਗਰ ਹੋ ਗਏ, ਪੀਜ਼ੇ ਹੋ ਗਏ, ਸਭ ਤੋਂ ਖਤਰਨਾਕ ਚੀਜ਼ਾਂ ਨੇ, ਠੀਕ ਆ। ਬ੍ਰਾਂਡਡ ਕੁਝ ਸਾਡੇ ਸਮਾਜ ਦੇ ਵਿੱਚ ਬ੍ਰਾਂਡਡ ਫਰੂ ਆਪਣੇ ਆ ਜਿਹੜੀਆਂ ਬ੍ਰਾਂਡਡ ਨਾਵਾਂ ਦੀਆਂ ਚੀਜ਼ਾਂ ਆਈਆਂ ਨੇ, ਉਹ ਫਾਸਟ ਫੂਡ ਦਿੰਦੀਆਂ ਨੇ। ਪਰ ਫਿਰ ਵੀ ਜਿੱਥੇ ਤੱਕ ਮੈਂ ਸਮਝਦਾ ਕਿ ਫਾਸਟ ਫੂਡ ਤੋਂ ਅਵਾਇਡ ਕਰਨਾ ਚਾਹੀਦਾ। Food means food.
Food means food, pure food ਹੋਣਾ ਚਾਹੀਦਾ। ਫਾਸਟ ਫੂਡ ਦੀ ਬਜਾਏ ਇਹਨੂੰ ਇੱਕ ਫੂਡ ਦੇ ਤੌਰ ਤੇ ਤੁਸੀਂ ਲਓ, ਇਹ ਫਾਸਟ ਫੂਡ ਨਾ ਖਾਓ। ਜਿੰਨਾ ਕੁ ਤੁਸੀਂ ਜਲਦੀ ਤੋਂ ਜਲਦੀ ਪਰਹੇਜ਼ ਕਰ ਸਕਦੇ ਹੋ, ਇਸ ਫਾਸਟ ਫੂਡ ਨੂੰ ਤੁਸੀਂ ਪਰਹੇਜ਼ ਕਰੋ।
ਜੇ ਆਪਾਂ ਘਰ ਹੀ ਫੂਡ ਤਿਆਰ ਕੀਤਾ ਜਾਵੇ ਤਾਂ ਜੇ ਉਹੀ ਇਸਤੇਮਾਲ ਕੀਤਾ ਜਾਵੇ, ਆਪਾਂ ਨੂੰ ਬਿਮਾਰੀ ਤੋਂ ਆਪਾਂ ਬਚ ਸਕਦੇ ਹਾਂ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਬਿਮਾਰੀ ਤੋਂ ਬਚ ਸਕਦੇ ਆ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਆ ਕਿ ਜਿਹੜਾ ਫਾਸਟ ਫੂਡ ਦੇ ਵਿੱਚ ਮੈਦਾ ਯੂਜ਼ ਹੁੰਦਾ ਨਾ, ਉਹ ਆਟਾ ਮਿੱਲਾਂ ਦਾ ਸਭ ਤੋਂ ਥਰਡ ਕਲਾਸ ਜਿਹੜਾ ਮੈਦਾ ਹੁੰਦਾ ਨਾ, ਉਹਦੇ ਵਿੱਚ ਵੀ ਕਈ ਗ੍ਰੇਡ ਹੁੰਦੇ ਨੇ ਮੈਦੇ ਦੇ ਵਿੱਚ ਵੀ, A B C D। ਜਿਹੜਾ ਸਭ ਤੋਂ ਡੀ ਗ੍ਰੇਡ ਵਾਲਾ ਮੈਦਾ ਹੁੰਦਾ, ਉਹ ਆਮ ਫਾਸਟ ਫੂਡਾਂ ਦੀਆਂ ਰੇਹੜੀਆਂ ਤੇ ਵਿਕਦਾ। ਇਹ ਅਜਮਾ ਕੇ ਦੇਖ ਲਿਓ, ਐਕਸਪੈਰੀਮੈਂਟ ਕਰਕੇ ਦੇਖ ਲਿਓ, ਇਹਦੀ ਤੁਸੀਂ ਛਾਣਬੀਨ ਕਰਾ ਕੇ ਦੇਖ ਲਿਓ। ਔਰ ਜਿਹੜਾ ਉੱਥੇ ਲਾਲ, ਪੀਲੇ, ਕਾਲੇ ਰੰਗ ਦੇ ਜਿਹੜੇ ਕੈਮੀਕਲ ਪਏ ਨੇ, ਤੁਸੀਂ ਇਮੇਜਿਨ ਕਰੋ ਜੇ ਉਹਨਾਂ ਤੁਸੀਂ ਲਾਲ, ਪੀਲੇ, ਕਾਲੇ ਰੰਗ ਦੇ ਕੈਮੀਕਲ ਨੂੰ ਜੇ ਤੁਸੀਂ ਵੈਸੇ ਗਲਾਸ 'ਚ ਪੀਣਾ ਹੋਵੇ ਪਾਣੀ ਪਾ ਕੇ, ਤੁਸੀਂ ਕਦੇ ਨਹੀਂ ਪੀ ਸਕਦੇ। ਤੁਸੀਂ ਨਿਊਡਲਸ ਦੇ ਉੱਤੇ ਉਹ ਅਜੀਨੋਮੋਟੋ ਵਗੈਰਾ ਹੋ ਗਿਆ, ਜਾਂ ਤੁਹਾਡੇ ਹੋਰ ਅਦਰਵਾਈਜ਼ ਸਿਰਕਾ ਹੋ ਗਿਆ, ਜਾਂ ਹੋਰ ਕੁਝ ਕਾਲੇ ਪੀਲੀਆਂ ਲਿਕੁਇਡ ਹੋ ਗਿਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਸੀਂ ਕਿਹੜੇ ਹਿਸਾਬ ਨਾਲ ਖਾ ਜਾਂਦੇ ਹੋ, ਕਿ ਆਹ ਚੀਜ਼ ਦੇਖ ਕੇ ਖਾ ਜਾਂਦੇ ਹੋ। ਕੋਈ ਯਾਰ ਬੜੀ ਹੈਰਾਨੀ ਆ ਅੱਜ ਦੇ ਇਸ ਸੱਭਿਅ ਸਮਾਜ ਦੇ ਵਿੱਚ, ਪੜ੍ਹੇ ਲਿਖੇ ਸਮਾਜ, ਜਿਸ ਹਿੰਦੁਸਤਾਨ 'ਚ ਅਸੀਂ ਰਹਿੰਦੇ ਹਾਂ, ਇੱਥੇ ਤਾਂ ਪਾਣੀ ਤੱਕ ਮਿਲਾਵਟੀ ਹੈ, ਦੁੱਧ ਤੱਕ ਮਿਲਾਵਟੀ ਹੈ, ਹਰ ਚੀਜ਼ ਮਿਲਾਵਟੀ ਹੈ। ਤੁਸੀਂ ਕੀ ਸੋਚ ਕੇ ਫਾਸਟ ਫੂਡ ਖਾਂਦੇ ਹੋ? ਮੈਨੂੰ ਇਹ ਨਹੀਂ ਸਮਝ ਆਈ ਕੀ ਸੋਚ ਕੇ ਖਾਂਦੇ ਹੋ। ਉਹਦੇ ਤੁਹਾਨੂੰ ਮਿਲਦਾ ਕੀ ਹੈ ਫਾਸਟ ਫੂਡ ਦੇ ਵਿੱਚ? ਨਿਰੀ ਬਿਮਾਰੀ ਮਿਲਦੀ ਹੈ, ਨਿਰੀ ਬਿਮਾਰੀ। ਔਰ ਜਿੰਨੀ ਕਿ ਜਿੰਨਾ ਤੁਸੀਂ ਫਾਸਟ ਫੂਡ ਖਾਓਗੇ, ਜਿੰਨੀਆਂ ਗੰਦੀਆਂ ਚੀਜ਼ਾਂ ਖਾਓਗੇ, ਉਨੇ ਹੀ ਲਗਾਤਾਰ ਔਰ ਤੇਜ਼ੀ ਨਾਲ ਬਿਮਾਰ ਹੁੰਦੇ ਜਾਓਗੇ।
ਇਹ ਆਪਾਂ ਬਰਗਰ ਖਾਂਦੇ ਹਾਂ, ਉੱਤੇ ਜਿਹੜੀ ਕਰੀਮ ਪਾਈ ਜਾਂਦੀ ਆ, ਉਹ ਇਸ ਟਾਈਮ ਸਾਢੇ ਚਾਰ ਪੰਜ ਸੌ ਰੁਪਏ ਕਿਲੋ ਹੈਗੀ ਆ, ਜੋ ਕਿ ਆਮ ਰੇਹੜੀ ਵਾਲਾ ਨਹੀਂ ਪਾ ਸਕਦਾ।
ਹੂੰ
ਉਸ ਬਾਰੇ ਤੁਸੀਂ ਕੀ ਕਹੋਗੇ?
ਨਹੀਂ, ਗੱਲ ਸਹੀ ਹੈ। ਕਰੀਮਾਂ ਕਰੀਮਾਂ ਦੀ ਵੀ ਮੈਂ ਸਮਝ ਸਕਦਾ ਕਿ ਵੈਰਾਈਟੀ ਦੇ ਉੱਤੇ ਡਿਪੈਂਡਡ ਆ। ਕਈ ਕਰੀਮਾਂ ਮਾਰਕੀਟ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਕਿਲੋ ਵੀ ਹੈਗੀਆਂ ਨੇ, ਠੀਕ ਆ, ਉਹਨਾਂ 'ਚ ਪਿਓਰਟੀ ਹੋ ਸਕਦੀ ਆ। ਮੈਂ ਹੰਡਰਡ ਪਰਸੈਂਟ ਫਿਰ ਵੀ ਪਿਓਰਟੀ ਨਹੀਂ ਕਹਿ ਸਕਦਾ, ਪਰ ਪਿਓਰਟੀ ਦਾ ਅੰਸ਼ ਹੋ ਸਕਦਾ। ਪਰ ਮੈਂ ਹੈਰਾਨ ਆ ਜੇ ਸਭ ਤੋਂ ਵੱਡੀ ਗੱਲ ਤਾਂ ਪਤਾ ਕੀ ਹੈ, ਇੱਥੇ ਕਿਸੇ ਵੀ ਫੂਡ ਦਾ ਕੋਈ ਮਾਪਦੰਡ ਨਹੀਂ ਹੈਗਾ। ਕੋਈ ਵੀ ਰੇਹੜੀ ਵਾਲਾ ਬੰਦਾ, ਕੋਈ ਵੀ ਦੁਕਾਨਦਾਰ ਬੰਦਾ, ਚਾਹੇ ਜਿੰਨਾ ਮਰਜ਼ੀ ਗੰਦੇ ਤੋਂ ਗੰਦਾ ਸਮਾਨ ਵੇਚੀ ਜਾਵੇ, ਉਹਦੇ ਉੱਤੇ ਕੋਈ ਐਕਸ਼ਨ ਨਹੀਂ। ਕਦੇ ਫੂਡ ਸੇਫਟੀ ਵਾਲਿਆਂ ਦੇ ਕੋਈ ਐਕਸ਼ਨ ਦੇਖੇ? ਸਿਰਫ ਖਾਨਾ ਪੂਰਤੀ ਹੁੰਦੀ ਹੈ। ਖਾਨਾ ਪੂਰਤੀ ਲਈ ਕਰਨ ਲਈ ਆਉਂਦੇ ਨੇ, ਚਲਾਨ ਕੱਟੇ ਜਾਂਦੇ ਨੇ ਕਾਗਜ਼ਾਂ ਦੇ ਵਿੱਚ, ਫਾਰਮੈਲਿਟੀ ਦੇ ਲੈਂਦੇ ਨੇ, ਮੁੜ ਕੇ ਕਹਾਣੀ ਖਤਮ। ਮੈਂ ਕਹਿੰਦਾ ਇਹੋ ਜਿਹੇ ਫਾਸਟ ਫੂਡ, ਇਹੋ ਜਿਹੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਆਪਾਂ ਰੇਹੜੀਆਂ ਤੇ ਦੇਖਦੇ ਹਾਂ, ਜਿਨ੍ਹਾਂ ਦੇ ਵਿੱਚ ਕੀੜੇ ਮਕੌੜੇ ਵੀ ਆਮ ਆਮ ਦਿਖਦੇ ਨੇ, ਲੱਭਦੇ ਨੇ ਲੋਕਾਂ ਨੂੰ। ਰੋਜ਼ ਸੋਸ਼ਲ ਮੀਡੀਆ ਤੇ ਲੋਕਾਂ ਦੀਆਂ ਸਟੋਰੀਆਂ ਆਉਂਦੀਆਂ ਨੇ। ਪਰ ਫਿਰ ਵੀ ਮੈਨੂੰ ਸਮਝ ਨਹੀਂ ਆਉਂਦੀ ਕਾਹਦਾ ਹਿੰਦੁਸਤਾਨ ਆ, ਕਾਹਦੇ ਆਪਾਂ ਲੋਕ ਆ, ਕਾਹਦੀ ਆਪਾਂ ਐਜੂਕੇਸ਼ਨ ਆ ਆਪਣੀ। ਸਭ ਕੁਝ ਜਾਣਦੇ ਹੋਏ ਵੀ ਫਿਰ ਵੀ ਆਪਾਂ ਗੰਦ ਨੂੰ ਐਨ ਬੜੇ ਸ਼ੌਂਕ ਨਾਲ ਥਾਲੀਆਂ 'ਚ ਪਰੋਸ ਕੇ ਖਾਂਦੇ ਆ। ਮੈਂ ਕਹਿੰਦਾ ਤੁਸੀਂ ਹੋਰ ਕੁਝ ਖਾ ਲਓ, ਬਹੁਤ ਚੀਜ਼ਾਂ ਪਈਆਂ ਨੇ ਫਾਸਟ ਫੂਡ ਤੋਂ ਇਲਾਵਾ, ਬੜੀਆਂ ਪੌਸ਼ਟਿਕ ਆਹਾਰ ਪਈਆਂ ਨੇ। ਸਮਝ ਲਓ, ਹਜੇ ਵੀ ਸਮਝ ਜਾਓ। ਸਾਡਾ ਮੇਨ ਮੋਟੋ ਤੁਹਾਨੂੰ ਸਮਝਾਉਣਾ ਆ ਬਾਰ-ਬਾਰ। ਸਾਡਾ ਵੀਡੀਓ ਬਣਾਉਣ ਦਾ ਮੇਨ ਮਕਸਦ ਹੀ ਇਹੀ ਆ ਕਿ ਸਮਾਜ ਨੂੰ ਅਸੀਂ ਇੱਕ ਸਹੀ ਦਿਸ਼ਾ ਦਈਏ। ਸਾਡੀ ਕੋਸ਼ਿਸ਼ ਜਾਰੀ ਰਹਿਣੀ ਹੈ। ਤੇ ਮੈਂ ਤੁਹਾਨੂੰ ਬਾਰ-ਬਾਰ ਇਹ ਕਹਿਣਾ ਕਿ ਫਾਸਟ ਫੂਡ ਨੂੰ ਛੱਡ ਕੇ ਹੋਰ ਕਿਸੇ ਵਧੀਆ ਪੌਸ਼ਟਿਕ ਫੂਡ ਕੰਨੀ ਦੇਖੋ, ਬਹੁਤ ਫੂਡ ਪਿਆ ਭਾਟੀਆ ਜੀ।
ਅੱਜ ਕਰਾਂਗੇ ਗੱਲ ਹਰਿਆਲੀ ਬਾਰੇ, ਠੀਕ ਆ? ਜੋ ਕਿ ਅੱਜ ਅਸੀਂ ਇੱਥੇ ਖੜੇ ਆਪਾਂ ਪੁਲ ਤੇ, ਇੰਨੀ ਹਰਿਆਲੀ ਹੈ ਜਿੱਥੇ ਕਿ ਏਸੀ ਨਾਲ ਜ਼ਿਆਦਾ ਆਪਾਂ ਨੂੰ ਠੰਡ ਠੰਡ ਮਹਿਸੂਸ ਹੋ ਰਹੀ ਹੈ।
ਹੂੰ ਹੂੰ ਹੂੰ
ਇਹਦੇ ਬਾਰੇ ਤੁਸੀਂ ਕੀ ਕਹੋਗੇ?
ਨਹੀਂ, ਬਿਲਕੁਲ ਸਹੀ ਗੱਲ ਆ ਤੁਹਾਡੀ ਗੱਲ ਨਰੇਸ਼ ਜੀ। ਇਸ ਟਾਈਮ ਆਪਾਂ ਵੈਸੇ ਗੜੀ ਦੀ ਵੈਨਿਊ ਤੋਂ ਖੜੇ ਆ, ਗੜੀ ਤੋਂ ਜ਼ਿਆਦਾ ਆਪਾਂ ਨੀਲੋ ਕੰਨੀ ਆਉਨੇ ਆ। ਕਿੰਨੀ ਸੋਹਣੀ ਹਰਿਆਵਲ ਆ, ਬਹੁਤ ਸੋਹਣੀ ਹਰਿਆਵਲ ਆ। ਪਿੱਛੇ ਸਾਡਾ ਦਰਿਆ ਵਗਦਾ, ਇਹ ਸਰਹੰਦ ਨਹਿਰ ਜਿਹਨੂੰ ਆਪਾਂ ਕਹਿ ਦਈਏ, ਤੇ ਦੇਖੋ ਪੂਰੀ ਨੱਕੋ ਨੱਕ ਭਰੀ ਹੋਈ ਆ। ਮੈਂ ਕਹਿੰਦਾ ਵਾਕਈ ਗੱਲ ਸਹੀ ਆ ਵੀ ਕੀ ਏਸੀਆਂ ਦੇ ਨਜ਼ਾਰੇ ਲੈਣੇ ਆ। ਕਹਿੰਦੇ ਆ ਨਾ, ਬਾਹਰ ਨਿਕਲ ਦੇਖ ਵੀ ਸੱਜਣਾ ਕੁਦਰਤ ਦੇ ਨਜ਼ਾਰੇ, ਬਾਹਰ ਨਿਕਲ ਕੇ ਦੇਖ ਸੱਜਣਾ ਕੁਦਰਤ ਦੇ ਨਜ਼ਾਰੇ, ਹਰ ਪਾਸੇ ਹਰਿਆਵਲ ਹੀ ਹਰਿਆਵਲ ਆ। ਇਹ ਇਹਨਾਂ ਨੂੰ ਸੰਭਾਲ ਸਕਦਾ ਤਾਂ ਸੰਭਾਲ ਲਾ, ਇਹ ਤੇਰੀ ਕੁਦਰਤ ਆ, ਤੇਰੇ ਹੱਥਾਂ ਦੇ ਵਿੱਚ ਆ, ਇਸ ਕੁਦਰਤ ਨੂੰ ਸੰਭਾਲ ਲਾ ਤੇ ਸੰਭਾਲ ਲਾ। ਔਰ ਆਉਣ ਵਾਲਾ ਸਮਾਂ ਹੁਣ ਤਾਂ ਇਹ ਹੋ ਗਿਆ ਵੀ ਜੇ ਤੁਸੀਂ ਦਰਖਤ ਲਾਉਂਗੇ, ਆਕਸੀਜਨ ਲਾਉਂਗੇ, ਜ਼ਿੰਦਗੀ ਨੂੰ ਕਾਇਮ ਰੱਖੋਗੇ। ਜੇ ਤੁਸੀਂ ਇਹਨਾਂ ਦਰਖਤਾਂ ਨੂੰ ਇਗਨੋਰ ਕਰੀ ਗਏ, ਦਰਖਤ ਵੱਢੀ ਗਏ, ਮੈਦਾਨੀ ਇਲਾਕੇ ਬਣਾਈ ਗਏ, ਤਾਂ ਮੇਰੇ ਤੋਂ ਲਿਖ ਕੇ ਲੈ ਲਿਓ, ਸਾਨੂੰ ਵੀ ਸਾਹ ਲੈਣ 'ਚ ਪ੍ਰੋਬਲਮ ਆਣੀ ਹੈ। ਤਾਂ ਸਾਡੀ ਜਿਹੜੀ ਅਗਲੀਆਂ ਪੀੜ੍ਹੀਆਂ ਨੇ ਉਹਨਾਂ ਲਈ ਤਾਂ ਇਹ ਪੋਜੀਸ਼ਨ ਆ ਜਾਣੀ ਆ ਕਿ ਆਕਸੀਜਨ ਐ ਸਮਝ ਕੇ ਚੱਲਿਓ ਵੀ ਸਿਰਫ ਸਾਨੂੰ ਆਕਸੀਜਨ ਚਾਹੀਦੀ ਆ, ਬਾਕੀ ਸਾਡੇ ਤੋਂ ਜੋ ਕੋਈ ਮਰਜ਼ੀ ਲੈ ਲਓ। ਇਹ ਹਾਲਾਤ ਹੋਣਗੇ ਜ਼ਿੰਦਗੀ ਦੇ। ਹਜੇ ਵੀ ਸੰਭਲਣ ਦੀ ਲੋੜ ਆ। ਸਾਨੂੰ ਸਾਰਿਆਂ ਨੂੰ ਇਸ ਗੱਲ ਦੇ ਬਾਰੇ ਇੱਕ ਪ੍ਰਣ ਕਰਨਾ ਚਾਹੀਦਾ ਕਿ ਆਪਣੀ ਜ਼ਿੰਦਗੀ ਦੇ ਵਿੱਚ, ਠੀਕ ਆ, ਆਪਾਂ ਜਨਮ ਦਿਨ ਮਨਾਉਂਦੇ ਆ, ਲੱਖਾਂ ਰੁਪਏ ਲਾ ਦਿੰਦੇ ਆ, ਹਜ਼ਾਰਾਂ ਰੁਪਏ ਲਾ ਦਿੰਦੇ ਆ ਜਨਮ ਦਿਨਾਂ ਦੇ, ਫਾਈਵ ਸਟਾਰ ਹੋਟਲਾਂ 'ਚ ਭੱਜ ਜਾਂਦੇ ਆ, ਕੇਕ ਜਿਹਾ ਨਾਲ ਕੱਟਦੇ ਰਹਿੰਦੇ ਆ। ਉਹ ਕੀ ਫਰਕ ਪੈਂਦਾ ਜੇ ਅੱਠ ਦਸ ਬੂਟੇ ਲਾ ਦਿਆ ਕਰੀਏ? ਖਾਲੀ ਬੂਟੇ ਲਾਉਣ ਦੇ ਨਾਲ ਨਾਲ ਇੱਕ ਚੀਜ਼ ਦੀ ਹੋਰ ਕੋਸ਼ਿਸ਼ ਕਰੋ ਕਿ ਉਹਨਾਂ ਬੂਟਿਆਂ ਦੀ ਸੰਭਾਲ ਵੀ ਕਰਨੀ ਆ, ਉਹਨਾਂ ਬੂਟਿਆਂ ਨੂੰ ਅਸੀਂ ਇੱਕ ਦਰਖਤ ਦੇ ਰੂਪ ਦੇ ਵਿੱਚ ਵੀ ਲੈ ਕੇ ਜਾਣਾ। ਇਹ ਨਹੀਂ ਹੈਗਾ ਵੀ ਤੁਸੀਂ ਬੂਟੇ ਲਾਤੇ, ਫੋਟੋ ਖਿਚਾ ਲਈ, ਸੋਸ਼ਲ ਮੀਡੀਆ ਤੇ ਪਾਤੀ, ਨੰਬਰ ਬਣ ਗਏ ਜਾਂ ਬੂਟੇ ਤੁਸੀਂ ਵੰਡ ਤੇ। ਠੀਕ ਆ, ਤੁਸੀਂ ਵੰਡੇ, ਬਹੁਤ ਵਧੀਆ ਕਾਰਜਸ਼ੀਲ ਕੰਮ ਆ, ਸ਼ਲਾਘਾਯੋਗ ਕਦਮ ਆ, ਪਰ ਨਾਲੋਂ ਨਾਲ ਇਹ